ਸਤਿ ਸ਼੍ਰੀ ਅਕਾਲ ਜੀ, ਆਪ ਦੀ ਕਚਹਿਰੀ ਵਿੱਚ ਇੱਕ ਨਵਾਂ ਵਲੋਗ ਲੈ ਕੇ ਹਾਜ਼ਰ ਹਾਂ ਜੀ। ਆਹ ਦੇਖੋ ਜੀ, ਭੱਟੀਆਂ ਸ਼ੋਪ ਆ ਰੋਡ ਤੇ ਬਣੀ ਹੋਈ ਹੈ ਜੀ ਭੱਟੀਆਂ ਤੇ। ਆਹ ਪਿੱਛੇ ਗੁਰਦੁਆਰਾ ਵਾ ਭੱਟੀਆਂ ਇੱਥੇ ਬੈਕ ਸਾਈਡ। ਆਹ ਵੇਖੋ ਜੀ, ਇੱਥੇ photo state, ਲੈਮੀਨੇਸ਼ਨ, print out, secretary ਦਾ ਸਮਾਨ, ਆਨਲਾਈਨ ਇੰਟਰਨੈਟ ਸੇਵਾਵਾਂ ਮਿਲਦੀਆਂ ਨੇ। ਦੇਖੋ ਜੀ, ਇੱਥੇ photo state, ਲੈਮੀਨੇਸ਼ਨ, email, print out, PAN card, colour print out, online ਨੌਕਰੀਆਂ ਦਾ ਫਾਰਮ ਇੱਥੇ ਤੁਸੀਂ ਭਰ ਸਕਦੇ ਹੋ। ਆਧਾਰ ਕਾਰਡ print out, online passport ਇੱਥੇ ਸਪਲਾਈ ਕਰਦੇ ਹੋ ਜੀ। ਆਹ ਹੈਗਾ ਜੀ ਸ਼ੋਪ ਇਹਨਾਂ ਦੀ। ਆਹ ਭੱਟੀਆਂ ਦੇਖੋ, ਆਹ ਸ਼ੋਪ ਹੈ ਜਿੱਥੋਂ ਤੁਸੀਂ ਆਪਣਾ ਪੈਨ ਕਾਰਡ, ਆਧਾਰ ਕਾਰਡ ਤੇ ਆਪਣੀਆਂ ਜੋਬਸ ਵੀ ਇੱਥੋਂ ਅਪਲਾਈ ਕਰ ਸਕਦੇ ਹੋ ਤੇ ਇਹਨਾਂ ਨੂੰ ਜਾ ਕੇ ਮਿਲੋ ਜੀ। ਆਹ ਵੇਖੋ ਜੀ, ਰੋਡ ਤੇ ਬਣੀ ਹੋਈ ਹੈ ਦੁਕਾਨ ਇਹਨਾਂ ਦੀ। ਆਹ ਵੇਖੋ ਜੀ, ਰੋਡ ਤੇ ਦੁਕਾਨ ਇਹਨਾਂ ਦੀ ਬਣੀ ਹੋਈ ਆ ਵਾ। ਆਹ ਰੋਡ ਤੇ ਦੁਕਾਨ ਤੇ ਇਹਨਾਂ ਨਾਲ ਅਸੀਂ ਆਪਣਾ ਗੱਲਬਾਤ ਕਰਕੇ ਆਪਣੇ ਕੰਮ ਕਰਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਆਪਾਂ ਅਗਲੇ ਬਲੌਗ ਵਿੱਚ।